ਹਾਏ ਹਾਏ, ਇੱਥੇ ਲਿਆ ਕੇ ਬਿਠਾਤਾ ਵਾ। ਮੈਂ ਕਹਿੰਦੀ ਅੰਦਰ ਬੈਨੇ ਆ, ਉਹ ਏਸੀ ਚੱਲ ਜਾਊਗਾ, ਫਿਰ ਕੀ ਹੋ ਗਿਆ?
ਤੇ ਬਲਜੀਤ, ਏਸੀ ਚਲਾਉਣਾ ਕਾਹਦੇ ਨਾਲ ਵਾ? ਬੱਤੀ ਤੇ ਡੇਢ ਘੰਟਾ ਹੋ ਗਿਆ ਬੰਦ ਹੋਈ ਨੂੰ।
ਡੈਡੀ ਜੀ, ਮੰਮੀ ਗਿੱਜ ਗਈ ਐ ਏਸੀ ਥੱਲੇ ਰਹਿਣਾ, ਗਰਮੀ 'ਚ ਨਹੀਂ ਰਿਹਾ ਜਾਂਦਾ। ਤੇ ਬਾਕੀ ਤੁਸੀਂ ਮੰਮੀ ਦੀਆਂ ਗੱਲਾਂ ਨਾ ਸੁਣੋ, ਮੰਮੀ ਐਵੇਂ ਰੋਲਾ ਪਾਉਂਦੀ ਰਹਿੰਦੀ ਆ। ਤੁਸੀਂ ਮੇਰੀ ਗੱਲ ਸੁਣੋ, ਏਦਾਂ ਕਰੀਏ ਆਪਾਂ ਹੁਣ ਗੱਡੀ ਲਈਏ। ਆ ਜਦੋਂ ਮੇਰੀਆਂ ਸਹੇਲੀਆਂ ਆਉਂਦੀਆਂ ਨਾ, ਸਾਰੀਆਂ ਅਗਲੀਆਂ ਗੱਡੀ 'ਚ ਆਉਂਦੀਆਂ ਵਾ, ਉਹਨਾਂ ਦੇ ਮਾਂ ਪਿਓ ਗੱਡੀ 'ਚ ਛੱਡ ਕੇ ਆਉਂਦੇ ਆ। ਤੁਸੀਂ ਮੈਨੂੰ ਉਹ ਮੋਟਰਸਾਈਕਲ ਤੇ ਛੱਡ ਆਉਂਦੇ ਪਲਟੀਨੇ ਤੇ, ਅਗਲੀਆਂ ਮੈਨੂੰ ਮਜ਼ਾਕ ਕਰਦੀਆਂ ਵਾ। ਤੇ ਤੁਸੀਂ ਵੀ ਗੱਡੀ ਲਓ ਤੇ ਮੈਨੂੰ ਟੋਰ ਨਾਲ ਕਾਲਜ ਛੱਡ ਕੇ ਆਇਆ ਕਰੋ।
ਉਹ ਚੱਲ ਪੁੱਤ, ਕੋਈ ਗੱਲ ਨਹੀਂ, ਮਹਾਰਾਜ ਨੇ ਤੇਰੇ ਪੈਰਾਂ ਪਿੱਛੇ ਬਥੇਰਾ ਕੁਝ ਦਿੱਤਾ ਵਾ। ਕੋਈ ਨਹੀਂ ਪੁੱਤ, ਗੱਡੀ ਦੀ ਕਿਹੜੀ ਗੱਲ ਵਾ, ਗੱਡੀ ਲੈ ਲਾਂਗੇ। ਮੈਂ ਤਾਂ ਨਾ ਮਹਾਰਾਜ ਇੰਨਾ ਕੁ ਦੇ ਕਿ ਮੈਂ ਆਪਣੀ ਧੀ ਨੂੰ ਜਹਾਜ਼ ਲੈ ਕੇ ਦੇਵਾਂ।
ਆਹੋ, ਤੁਸੀਂ ਰਾਜਾ ਦੀ ਅੱਲ ਚੋ ਜੂਓ ਵੀ ਜਿਹੜੀ ਚੀਜ਼ ਮੂੰਹੋਂ ਕੱਢੀ ਉਸੇ ਵੇਲੇ ਹਾਜ਼ਰ ਹੋ ਜਾਣੀ ਆ। ਉਹ ਏਦਾਂ ਨੀ ਨਿਆਣੇ ਦੇ ਮਗਰ ਲੱਗੀਦਾ, ਬੜਾ ਵਧੀਆ ਚੱਲਣ ਡਿਆ, ਉਦਾਂ ਚਲਾਓ।
ਉਹ ਭਗਵਾਨ ਨੇ ਗੁਰਬਾਣੀ 'ਚ ਵੀ ਲਿਖਿਆ ਵਾ, ਬਹੁਤਾ ਕਹੀਏ ਬਹੁਤਾ ਹੋਏ, ਜੇ ਜ਼ਿਆਦਾ ਮੰਗਾਂਗੇ ਨਾ ਫੇਰ ਹੀ ਕੋਈ ਮਿਲਣਾ ਵਾ। ਤੇ ਬਾਕੀ ਕੋਈ ਗੱਲ ਨਹੀਂ, ਮਹਾਰਾਜ ਤਾਂ ਬਥੇਰਾ ਕੋਈ ਵਾ ਸਾਡੇ ਕੋਲ।
ਉਹ ਬੱਸ ਵੀ ਕਰਿਆ ਕਰੋ, ਏਦਾਂ ਨਾ ਕਰਦੇ ਰਿਹਾ ਕਰੋ ਹਮੇਸ਼ਾ ਹੀ ਬੜਾ ਕੁਛ ਸਾਡੇ ਕੋਲ, ਬੜਾ ਕੁਛ ਹੈ ਸਾਡੇ ਕੋਲ। ਉਹ ਲੋਕੀ ਨਜ਼ਰ ਲਾ ਦਿੰਦੇ ਆ, ਲੋਕੀ ਤੇ ਵਹਿੰਦੇ ਰਹਿੰਦੇ ਆ, ਇਹ ਮੂੰਹੋਂ ਕੋਈ ਗੱਲ ਕੱਢਣ ਤੇ ਅਸੀਂ ਇਹਨਾਂ ਨੂੰ ਪਿੰਡੋਂ ਕੱਢੀਏ। ਪਤਾ ਤਾਂ ਹੈਗਾ ਲੋਕਾਂ ਦੇ ਸੁਭਾਅ ਦਾ, ਉਹ ਲੋਕੀ ਨਜ਼ਰਾਂ ਗੱਡੀ ਬੈਠੇ ਆ, ਉਹ ਵੇਖੀਏ ਕਿੱਥੋਂ ਇਹ ਪੈਸਾ ਕੱਢਦੇ ਤੇ ਕਿੱਥੋਂ ਇਹਨਾਂ ਨੂੰ ਲੁੱਟੀਏ।
ਉਹ ਮੰਮੀ, ਕੀ ਕਹਿੰਦੇ ਨੇ, ਵੱਡਾ ਸੋਚੀਏ ਨਾ ਤੇ ਤਾਂ ਹੀ ਰੱਬ ਦਿੰਦਾ ਵਾ। ਇਹ ਨੀ ਵੀ ਇੱਥੇ ਕੀ ਸੋਚੀ ਜਾਓ ਤੇ ਫੇਰ ਕੀ ਰੀਝਾਂ ਪੂਰੀਆਂ ਹੋਣੀਆਂ ਵਾ।
ਵੱਡਾ ਸੋਚੀ ਜਾਓ, ਫਿਰ ਟ੍ਰੇਨ ਲੈ ਆਓ।
ਟ੍ਰੇਨ ਕੋ ਮੇਰੇ ਡੈਡੀ ਤੇ ਜਹਾਜ਼ ਲੈ ਕੇ ਦੇਣ ਨੂੰ ਤਿਆਰ ਆ, ਤੁਸੀਂ ਗੱਡੀ ਲਈ ਤੇ ਹਾਂ ਕਰੋ।
ਬਲਜੀਤ, ਕਿਤੇ ਨਹੀਂ ਨਜ਼ਰ ਲੱਗਦੀ। ਬਾਕੀ ਹੁਣ ਮੈਂ ਸੋਚਣ ਦਿਆ ਸੀ ਕਿ ਜਿੰਨਾ ਕੁ ਫਸਲ ਤੇ ਖਰਚਾ ਕੀਤਾ ਨਾ, ਉਹਦੇ ਹਿਸਾਬ ਨਾਲ ਫਸਲ ਬਹੁਤ ਸੋਹਣੀ ਆ, ਪੈਸੇ ਚਾਰ ਬਚ ਜਾਣੇ ਆ। ਮੈਂ ਤੇ ਕਹਿਣਾ ਵਾ ਇੱਕ ਤੇ ਘਰ ਨੂੰ ਰੰਗ ਰੋਗਨ ਕਰਾ ਲਈਏ, ਇਹਦੀ ਕਰਾ ਲਈਏ, ਨਾਲੇ ਸਾਡੀ ਧੀ ਰਾਣੀ ਆਂਦੀ ਆ ਗੱਡੀ ਲੈਣੀ ਆ, ਤੇ ਆਪਣੀ ਧੀ ਨੂੰ ਗੱਡੀ ਵੀ ਲੈ ਦਿੰਦੇ ਆ।
ਅੱਛਾ,
ਸੱਚੀ ਡੈਡੀ ਜੀ?
ਤੇ ਹੋਰ ਪੁੱਤ।
ਇਹਦਾ ਮਤਲਬ ਤੁਸੀਂ ਦੋਵਾਂ ਨੇ ਨਹੀਂ ਟਲਣਾ।
ਉਹ ਮੰਮੀ ਮੰਨ ਜਾ ਹਾਂ, ਮੇਰੀ ਮਾਤਾ ਨਹੀਂ ਆ, ਗੱਡੀ ਆ। ਤੁਸੀਂ ਵੀ ਮੇਰੀਆਂ ਸਹੇਲੀਆਂ ਵਾਂਗੂ ਨਾ ਟੋਰ ਨਾਲ ਗੱਡੀ 'ਚ ਘੁੰਮਿਆ ਕਰੋ, ਵੇਖੋ ਵੱਖਰੀ ਟੋਰ ਬਣਿਆ ਕਰਨੀ ਆ, ਮੰਨ ਜੋ ਹਾਂ।
ਮੈਨੂੰ ਇਹ ਦੱਸ, ਤੇਰੀ ਸਹੇਲੀਆਂ ਨਾਲ ਮੇਰੀ ਕਾਹਦੀ ਰੀਸ ਵਾ?
ਉਹ ਰੀਸ ਤਾਂ ਨਹੀਂ ਹੈਗੀ, ਆਪਾਂ ਵੀ ਟੋਰ ਨਾਲ ਕਿਤੇ ਮਾਮੇ ਮਾਸੀਆਂ ਦੇ ਵਿਆਹਾਂ ਸ਼ਾਦੀਆਂ ਤੇ ਜਾਇਆ ਕਰਾਂਗੇ ਕਿ।
ਹੂੰ, ਚੰਗਾ ਚੰਗਾ।
ਤੇ ਹੋਰ ਐਵੇਂ ਘੱਟਾ ਖਾਂਦੇ ਜਾਂਦੇ ਆ ਆਪਾਂ।
ਉਦਾਂ ਤੁਸੀਂ ਮੈਨੂੰ ਘਰੇ ਛੱਡ ਜਾਂਦੇ ਆ ਮੋਟਰਸਾਈਕਲ ਤੇ, ਆਪ ਦੋਵੇਂ ਚੱਲ ਜਾਂਦੇ ਆ।
ਤੇ ਮੋਟਰਸਾਈਕਲ ਤੇ ਹੁਣ ਪਿੰਡ ਥੋੜੀ ਬਿਠਾ ਕੇ ਖੜਨਾ ਵਾ।
ਹਾਂ ਹਾਂ, ਮੈਂ ਪਿੰਡ ਚੋਂ ਨਹੀਂ ਆ, ਮੇਰਾ ਵੀ ਕਿਤੇ ਜੀ ਕਰਦਾ ਆ। ਤੁਸੀਂ ਅੱਜ ਤੱਕ ਮੈਨੂੰ ਲੱਗਦਾ ਨਾਨਕਿਆਂ ਤੇ ਆ ਕਿੱਡੀ ਵੱਡੀ ਹੋ ਗਈ, ਮੈਂ ਹੀ ਦਸ ਕੁ ਵਾਰੀ ਖੜਿਆ ਈ ਓ।
ਚੰਗਾ ਭੈਣਾ, ਠੀਕ ਆ, ਲੈ ਆਵਾਂਗੇ ਗੱਡੀ। ਹੋਰ ਦੱਸ ਕੀ ਆਨੀ ਆ?
ਲੈ ਬਣ ਗਈ ਉਹ ਗੱਲ, ਮੰਨ ਗਈ ਉਹ ਗ੍ਰਹਿ ਮੰਤਰੀ ਸਾਡੀ।
ਲੈ ਡੈਡੀ ਹੋ ਗਏ ਫੇਰ ਸੈਣ।
ਉਹ ਬਾਬਾ ਬੱਸ ਵੀ ਕਰਿਆ ਕਰੋ ਤੁਸੀਂ ਤੇ।
ਸੈਣ ਦੇ ਇਹਨਾਂ ਦੇ ਆ ਜ਼ਰੂਰੀ।
ਤੇ ਹੋਰ
ਤੁਸੀਂ ਤੇ ਮੇਰੇ ਤੇ ਐਵੇਂ ਟੂਆਂ ਲਾਉਂਦੇ ਰਹਿੰਦੇ। ਹੁਣ ਇੰਨੀਆਂ ਚੀਜ਼ਾਂ ਘਰ ਦੀਆਂ ਬਣਾਈਆਂ ਹੀ ਆ, ਮੈਂ ਤੇ ਗੱਡੀ ਵਾਸਤੇ ਹਜੇ ਕਹਿਣ ਡਈ ਚੱਲ ਰੁਕ ਜਾਓ ਰੁਕ ਜਾਓ, ਪੈਸੇ ਚਾਰ ਜਮਾ ਕਰ ਲਓ।
ਉਹ ਗੱਲ ਤੇ ਫਿਰ ਉੱਥੇ ਹੀ ਆ ਗਈ ਨਾ, ਕਮਾਈ ਤੇ ਮੈਂ ਕਰਨੀ ਆ, ਸਾਈਨ ਤੇ ਤੇਰੇ ਹੀ ਹੋਣੇ ਆ। ਜਿਹੜੀ ਚੀਜ਼ ਤੇ ਤੂੰ ਸਾਈਨ ਕਰ ਤੇ ਉਹ ਆ ਜਾਣੀ ਆ, ਜੀ ਤੇ ਇਹਨੇ ਕਹਤਾ ਆਬਜੈਕਸ਼ਨ, ਉਹ ਉੱਥੇ ਹੀ ਟਿਕ ਜਾਣੀ ਆ।
ਉਹ ਨਹੀਂ ਆਉਣੀ, ਘਰ ਦਾ ਮੰਤਰੀ ਜੋ ਆ।
ਆਹੋ,
ਉਹ ਲੈ ਮੰਤਰੀ ਮੈਂ ਵਾਂ ਕਿ ਇਹ ਵਾ? ਉਹ ਜਿੱਦਾਂ ਕਹੀ ਜਾਂਦੀ ਓਦਾਂ ਤੁਸੀਂ ਕਰੀ ਜਾਂਦੇ ਆ।
ਉਹ ਚੱਲ ਏਦਾਂ ਹੀ ਆ, ਰਲ ਮਿਲ ਕੇ ਕੰਮ ਹੁੰਦੇ ਹੁੰਦੇ ਆ, ਮੰਤਰੀ ਦੇ ਨਾਲ ਸਲਾਹਕਾਰ ਵੀ ਹੁੰਦੇ ਆ ਨੀ ਦੋ ਚਾਰ।
ਆ ਚਲੋ ਠੀਕ ਆ, ਜਿੱਦਾਂ ਤੁਹਾਡਾ ਜੀ ਕਰਦਾ ਨਾ ਕਰ ਲਓ ਓਦਾਂ ਹੀ।
ਚਲੋ ਠੀਕ ਆ, ਹੁਣ ਆ ਗਈ ਹੈ ਬੱਤੀ, ਆਓ ਚੱਲੀਏ ਅੰਦਰ ਹੀ।
ਚਲੋ।
ਆਓ ਮੰਮੀ ਇੱਥੇ ਪਸੀਨੇ ਨਾਲ ਭਿੱਜਣ ਡਈ,
ਹਾਏ ਹਾਏ ਆ
ਆਓ ਤਾਂ ਹੁਣ ਇਹਨੂੰ
ਵੇਖੋ
ਹੁਣ
ਏਸੀ ਥੱਲੇ ਭੱਲ ਗਏ ਜਾ ਕੇ।
ਠੰਡੀ ਕਰੀਏ।
ਉਹ ਬਾਬਾ ਹੁਣ ਅੰਦਰ ਤੁਰ ਪਏ ਤੇ ਹੁਣ ਆਵੇ ਹਵਾ ਵੀ ਵਗਣ ਡੈ ਪਈ ਜੇ।
ਘਰਾਂ ਵਾਲਿਓ ਘਰੇ ਜੇ, ਕਿੱਥੇ ਚਲ ਗਏ ਜੇ?
ਆ ਜਾਓ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਆ।
ਆ ਜਾਓ, ਬਹਿ ਜਾਓ।
ਕੋਈ ਨਹੀਂ, ਬੈਠੇ ਆ। ਹੋਰ ਠੀਕ?
ਨਾਲੇ ਭੈਣ ਜੀ ਤੁਸੀਂ ਕਾਹਤੋਂ ਬੂਹਾ ਖੜਕਾਉਂਦੇ ਹੁੰਦੇ? ਤੁਹਾਡਾ ਆਪਣਾ ਘਰ ਵਾ, ਜਦੋਂ ਮਰਜ਼ੀ ਆਓ ਜਾਓ।
ਆਇਆ ਮੈਂ ਇਸ ਕਰਕੇ ਬੂਹਾ ਖੜਕਾ ਵੇਖਾਂ ਘਰ ਵੀ ਆ ਕੋਈ ਕਿ ਨਹੀਂ, ਤਾਂ ਮੈਂ ਬੂਹਾ ਖੜਕਾ ਕੇ ਆਈ ਹਾਂ। ਮੈਨੂੰ ਦਿਸਣ ਨਹੀਂ ਡਿਆ ਕੋਈ ਵੀ, ਤਾਂ ਕਰਕੇ।
ਹੋਰ ਭੈਣ ਜੀ ਸੁਣਾਓ, ਠੀਕ ਠਾਕ ਆ?
ਹਾਂ ਠੀਕ ਠਾਕ, ਤੂੰ ਸੁਣਾ ਠੀਕ ਠਾਕ ਆ? ਹੋਰ ਰਾ- ਰਾਜਵਿੰਦਰ ਠੀਕ ਆ?
ਸਭ ਕੁ ਠੀਕ? ਹਾਂਜੀ ਠੀਕ ਜੀ।
ਚੰਗੀ ਪੜ੍ਹਾਈ ਚੱਲਣ ਡਈ ਆ?
ਹਾਂਜੀ ਬੜੀ ਵਧੀਆ। ਹੋਰ ਭੈਣ ਜੀ ਦੱਸੋ ਕਿੱਦਾਂ ਆਉਣੇ ਹੋਏ ਆ?
ਬਲਜੀਤ, ਮੈਂ ਤਾਂ ਬੜੀ ਆਸ ਲਾ ਕੇ ਆਈ ਹਾਂ, ਹੁਣ ਮੇਰੀ ਕਿਤੇ ਆਸ ਤੇ ਪਾਣੀ ਨਾ ਫਿਰ ਜੇ।
ਭੈਣ ਜੀ ਇਹ ਕਿੱਦਾਂ ਦੀ ਗੱਲ ਹੋਈ? ਨਾਲੇ ਮੈਨੂੰ ਤੁਸੀਂ ਸਿੱਧਾ ਸਿੱਧਾ ਦੱਸੋ ਹਾਂ, ਮੇਰਾ ਤਾਂ ਦਿਲ ਬਈ ਜਾਣ ਡਿਆ ਵਾ। ਕਿਹੜੀ ਤੁਸੀਂ ਗੱਲ ਕੱਢੀ ਕੱਢ ਮਾਰਨੀ ਜੇ?
ਬਲਜੀਤ, ਰਾਜਵਿੰਦਰ ਦੇ ਤਾਏ ਮਰਨ ਤੋਂ ਬਾਅਦ ਤੁਸੀਂ ਮੇਰਾ ਬੜਾ ਹੀ ਸਾਥ ਦਿੱਤਾ ਵਾ। ਮੈਂ ਕਿਤੇ ਤੁਹਾਡਾ ਦੇਣ ਦੇ ਸਕਦੀ ਹਾਂ? ਮੈਂ ਤਾਂ ਕਿਤੇ ਕਦੀ ਤੁਹਾਡਾ ਦੇਣ ਨਹੀਂ ਦੇ ਸਕਦੀ। ਤੁਸੀਂ ਮੇਰੇ ਔਖੇ ਸੌਖੇ ਵੇਲੇ ਨਾਲ ਖੜੇ ਜੇ ਦੋਵੇਂ ਜੀ, ਬੜਾ ਮੇਰਾ ਟਾਈਮ ਤੁਸੀਂ ਕੱਢਿਆ ਚੰਗਾ ਮਾੜਾ।
ਭੈਣ ਜੀ ਇਹ ਕਿਹੜੀ ਗੱਲ ਕੀਤੀ, ਇਹ ਤੇ ਸਾਡਾ ਫਰਜ਼ ਹੀ, ਆਪਣੇ ਨਾਲ ਆਪਣੇ ਖਲੋਂਦੇ ਹੁੰਦੇ ਆ। ਜਦੋਂ ਹੁਣ ਭਾਜੀ ਨਹੀਂ ਰਹੇ ਤੇ ਅਸੀਂ ਤੁਹਾਨੂੰ ਧੱਕਾ ਥੋੜੀ ਦੇਣਾ ਸੀ, ਅਸੀਂ ਆਪਣਾ ਫਰਜ਼ ਨਿਭਾਇਆ ਵਾ ਬਸ। ਤੇ ਹੈ ਏਦਾਂ ਦੀਆਂ ਗੱਲਾਂ ਕਰ ਕਰਕੇ ਨਾ ਸਾਨੂੰ ਨੀਵਾਂ ਨਾ ਕਰਿਆ ਕਰੋ।
ਨਹੀਂ ਨਹੀਂ ਬਲਜੀਤ, ਮੈਂ ਸਗੋਂ ਤੁਹਾਡਾ ਧੰਨਵਾਦ ਕਰਦੀ, ਕੌਣ ਇਹੋ ਜਿਹੇ ਟਾਈਮ ਤੇ ਸਾਥ ਦਿੰਦਾ, ਪਰ ਮੈਂ ਤਾਂ ਤੁਹਾਨੂੰ ਬਹੁਤ ਚੰਗੇ ਜਾਣਦੀ ਵੀ ਤੁਸੀਂ ਮੇਰਾ ਸਾਥ ਨਹੀਂ ਛੱਡਿਆ, ਬਹੁਤ ਮੇਰਾ ਸਾਥ ਦਿੱਤਾ ਵਾ।
ਹੁਣ ਤੁਸੀਂ ਮੈਨੂੰ ਦੱਸੋ ਤੰਗੀ ਕਾਹਦੀ ਗੱਲ ਆ, ਕਿਹੜੀ ਗੱਲ ਦੀ ਆ, ਕੀ ਚਾਹੀਦਾ ਵਾ?
ਖੁੱਲ ਕੇ ਗੱਲ ਦੱਸੋ ਮੈਨੂੰ।
ਬਲਜੀਤ, ਪਰੇਸ਼ਾਨਾ ਵਾਂ ਤੇ ਕੀ ਕਰਾਂ? ਪਹਿਲਾਂ ਮੈਂ ਵਾਹਿਗੁਰੂ ਗਾੜੀ ਹਰ ਵੇਲੇ ਹੱਥ ਜੋੜਦੀ ਹਾਂ ਵੀ ਮੁੰਡਾ ਕਿਤੇ ਸੈੱਟ ਹੋ ਜੇ। ਜੇ ਵਾਹਿਗੁਰੂ ਨੇ ਸੁਣੀ ਆ ਤੇ ਸੈੱਟ ਹੋਣ ਲੱਗਾ ਵਾ, ਤੇ ਹੁਣ ਹੋਰ ਪਰੇਸ਼ਾਨੀਆਂ ਵਾ ਵੀ ਕਰਾਂ ਤੇ ਕੀ ਕਰਾਂ, ਦੱਸ।
ਭੈਣ ਜੀ, ਹਈ ਤਰ੍ਹਾਂ ਕਾਹਤੋਂ ਦਿਲ ਛੱਡਿਆ ਵਾ? ਖੁੱਲ ਕੇ ਦੱਸੋ ਹਾਂ, ਗੱਲ ਕੀ ਆ?
ਗੱਲ ਬਲਜੀਤ ਇਹ ਆ, ਮੁੰਡੇ ਨੂੰ ਸਾਢੇ ਸੱਤ ਬੈਂਟ ਆਏ ਆ ਹੈਂ, ਤੇ ਹੁਣ ਕਰ ਕਤਰ ਕੇ ਤੇ ਮੈਂ ਛੇ ਸੱਤ ਲੱਖ ਰੁਪਈਆ ਕੀਤਾ। ਚੱਲ ਜੇ ਮੈਂ ਗਹਿਣਾ ਗੱਟਾ ਵੀ ਵੇਚ ਲੂੰਗੀ ਤੇ ਬੜੀ ਹੱਦ ਨੂੰ ਪੁੱਤ ਦਸ ਲੱਖ ਹੋ ਜਾਊਗਾ। ਬਾਕੀ ਦਸ ਲੱਖ ਕਿੱਥੋਂ ਲਵਾਂ? ਏਜੰਟ ਨੇ ਵੀਹ ਲੱਖ ਰੁਪਈਆ ਮੰਗਿਆ ਵਾ, ਉਹ ਕਿੱਥੋਂ ਦੇਣਾ ਮੈਂ? ਤੇ ਮੁੰਡੇ ਨੇ ਜੇ ਇਹ ਫੜੀ ਆ ਤੇ ਜਾਣਾ ਤੇ ਜਾਣਾ ਹੀ ਕੈਨੇਡਾ ਵਾ, ਮੈਂ ਹੋਰ ਕਿਤੇ ਜਾਣਾ ਹੀ ਨਹੀਂ। ਹੁਣ ਦੱਸ ਤੂੰ ਮੈਨੂੰ ਵੀ ਕਿੱਦਾਂ ਇਹ ਮਸਲਾ ਹੱਲ ਹੋਊਗਾ? ਮੈਂ ਤਾਂ ਤਾਂ ਤੁਹਾਡੇ ਵੱਲ ਆਈ ਬੜੀ ਆਸ ਲੈ ਕੇ।
ਇਹ ਤੇ ਭੈਣ ਜੀ ਤੁਹਾਡੀ ਗੱਲ ਠੀਕ ਆ, ਏਜੰਟ ਨੇ ਤੇ ਹਜੇ ਵੀਹ ਲੱਖ ਮੰਗਿਆ ਵਾ, ਹੋਰ ਨਿੱਕੇ ਮੋਟੇ ਕਿੰਨੇ ਖਰਚੇ ਹੁੰਦੇ ਆ, ਉਹ ਤੇ ਗਿਣੇ ਮਿਥੇ ਹੀ ਨਹੀਂ ਹੁੰਦੇ।
ਉਹੀ ਤੇ ਫਿਰ ਗੱਲ ਵਾ ਬਲਜੀਤ, ਤੇਰੇ ਜੇਠ ਮਗਰ ਮਰਨ ਤੋਂ ਮਗਰੋਂ ਕਿੰਨਾ ਹੀ ਕਿੱਡੀ ਮੁਸ਼ਕਲ ਮੈਂ ਮੁੰਡੇ ਨੂੰ ਪੜਾਇਆ ਲਿਖਾਇਆ, ਤੈਨੂੰ ਪਤਾ ਹੀ ਆ। ਭਾਵੇਂ ਤੁਸੀਂ ਸੌ ਵਾਰੀ ਖਰਚੇ ਕੀਤੇ ਆ, ਪਰ ਆਹ ਨਿੱਕੇ ਮੋਟੇ ਜਿਹੜੇ ਖਰਚੇ ਆ, ਇਹ ਨਹੀਂ ਪਤਾ ਹੈਗਾ, ਕਦੀ ਕਾਪੀ ਮੋਗੀ ਤੇ ਕਦੀ ਪੈਨਸਲ ਮੋਗੀ ਤੇ ਕਦੀ ਕੁਛ ਤੇ ਕਦੀ ਕੁਛ, ਤੈਨੂੰ ਪਤਾ ਤਾਂ ਹੈਗਾ। ਹੁਣ ਮੁੰਡਾ ਆਂਦਾ ਵੀ ਮੈਂ ਜਾਣਾ ਵਾ, ਤੇਰੇ ਸਾਹਮਣੇ ਇੰਨੇ ਪੈਸੇ ਲੱਗਣੇ ਆ, ਤੇ ਮੈਨੂੰ ਤੇ ਇਹੋ ਹੀ ਨਹੀਂ ਸਮਝ ਆਉਂਦੀ ਵੀ ਮੈਂ ਕਰਾਂ ਤਾਂ ਕਰਾਂ ਕੀ। ਤੇ ਮੈਂ ਤਾਂ ਤਾਂ ਹੀ ਤੇਰੇ ਲਾਗੇ ਆ ਗਈ ਆ ਵੀ ਚੱਲ ਕੋਈ ਨਾ ਕੋਈ ਰਾਏ ਪਾਏਗੀ ਨਾ। ਹੁਣ ਵੇਖ, ਜੇ ਵੀਹ ਲੱਖ ਉਹਨੇ ਮੰਗਿਆ ਵਾ, ਪੂਰਾ ਪੂਰਾ ਕਰਕੇ ਤੇ ਪੱਚੀ ਤੀਹ ਲੱਖ ਰੁਪਈਆ ਲੱਗ ਜਾਣਾ। ਕੋਈ ਦੋ ਚਾਰ ਲੱਖ ਉਹਨੂੰ ਕੋਲ ਨਹੀਂ ਚਾਹੀਦਾ?
ਉਹ
ਲੀੜਾ ਲੱਤਾ ਸੌ ਚੀਜ਼ ਚਾਹੀਦੀ ਵਸਤੂ, ਤੈਨੂੰ ਪਤਾ ਤਾਂ ਹੈ ਨਿਆਣਿਆਂ ਦਾ।
ਉਹ ਤੇ ਭੈਣ ਜੀ ਆਰਾਮ ਨਾਲ ਪਹੁੰਚ ਜਾਈਦਾ ਵਾ, ਇੰਨੇ ਕੁ ਲੱਖ ਤੇ ਆਰਾਮ ਨਾਲ ਲੱਗ ਜਾਂਦੇ ਆ। ਫਿਰ ਨਿਆਣਿਆਂ ਨੂੰ ਉਹ ਨੋਟ ਬਦਲ ਕੇ ਦੇਣੇ, ਕਈ ਕੋ ਕਰਨਾ, ਫੇਰ ਵੀ ਨਿੱਕੇ ਮੋਟੇ ਬੜੇ ਖਰਚੇ ਆ।
ਪਰ ਬਲਜੀਤ, ਨਿਆਣਿਆਂ ਨੂੰ ਨਹੀਂ ਨਾ ਪਤਾ ਹੈਗਾ ਵੀ ਖਰਚੇ ਇੰਨੇ ਆ। ਉਹਨਾਂ ਨੇ ਤਾਂ ਆਰਡਰ ਹੀ ਦੇ ਦੇਣਾ ਨਾ ਵੀ ਮਾਤਾ ਇੰਨੇ ਪੈਸੇ ਚਾਹੀਦੇ। ਮੈਂ ਤੇ ਚਿੰਤਾ ਕਰ ਕਰ ਮਰ ਗਈ।
ਚੱਲ ਭੈਣ ਜੀ ਫਿਕਰ ਨਾ ਕਰ, ਸਾਰੀਆਂ ਹੀ ਔਂਕੜਾਂ ਨਿਕਲ ਜਾਂਦੀਆਂ। ਉਹ ਜਿੱਦਾਂ ਪੁੱਤ ਨੇ ਪੜ੍ਹ ਲਿਆ ਵਾ, ਉਦਾਂ ਉਹਨੇ ਬਾਹਰ ਚਲ ਜਾਣਾ ਵਾ। ਔਰ ਰਾਜਵਿੰਦਰ ਵਰਗਾ ਹੀ ਰਵੀ ਆ, ਰਾਜਵਿੰਦਰ ਤੇ ਇੰਨੇ ਖਰਚੇ ਹੋਣ ਡੇ ਆ, ਉਹਦੇ ਤੇ ਕਰ ਦਾਂਗੇ ਤੇ ਫਿਰ ਕੀ ਆ। ਨਾਲੇ ਆਉਂਦਾ ਨਾ ਤੁਹਾਡਾ ਦੇਰ ਤੇ ਉਹਨਾਂ ਨਾਲ ਗੱਲ ਕਰਦੀ ਆ, ਉਹ ਆਪੇ ਕੋਈ ਹੀਲਾ ਕਰਨਗੇ।
ਇਹ ਆ ਤੁਸੀਂ ਅੱਗੇ ਸਾਥ ਦਿੱਤਾ ਸੀ, ਮੈਂ ਤਾਂ ਤੁਹਾਡਾ ਗੁਣ ਨਾ ਜ਼ਿੰਦਗੀ ਭਰ ਨਹੀਂ ਭੁਲਾਉਂਗੀ ਬਲਜੀਤ।
ਭੈਣ ਜੀ ਇਹ ਚ ਗੁਣ ਵਾਲੀ ਕਿਹੜੀ ਗੱਲ ਵਾ, ਉਹ ਸਾਡਾ ਫਰਜ਼ ਹੀ।
ਫੇਰ ਵੀ ਬਾਊ, ਜੇ ਕੋਈ ਮੇਰੇ ਔਖੀ ਵੇਲੇ ਲਾਗੇ ਲੱਗਾ ਵਾ ਤੇ ਤਾਂ ਹੀ ਆ ਨਾ, ਤਾਂ ਹੀ ਮੈਂ ਤੈਨੂੰ ਗੁਣ ਡਈ ਕਹਿਣ ਵੀ ਤੇਰਾ ਮੈਂ ਗੁਣ ਜ਼ਿੰਦਗੀ ਭਰ ਨਹੀਂ ਭੁਲਾਉਂਗੀ। ਨਾਲੇ ਵੇ ਮੇਰੇ ਵੀ ਕਿਤੇ ਚਾਰ ਦਿਨ ਸੌਖੇ ਲੰਘ ਜਾਣਗੇ ਜ਼ਿੰਦਗੀ ਦੇ, ਜੇ ਚੰਗੇ ਕਾਰੋਬਾਰ ਤੇ ਲੱਗ ਜੂ ਮੁੰਡਾ ਤੇ।
ਕੋਈ ਨੀ ਭੈਣ ਜੀ, ਸਾਰੇ ਕੰਮ ਹੀ ਹੋ ਜਾਣੇ ਆ, ਵੇਖੀ ਸਹੀ, ਇਸੇ ਮੂੰਹ ਨਾਲ ਤੂੰ ਕਿਆ ਕਰਨਾ ਵਾ ਵੀ ਮੇਰਾ ਪੁੱਤ ਸੈੱਟ ਹੋ ਗਿਆ ਵਾ।
ਹੋਰ ਮੈਂ ਤਾਂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਰਘਵੀਰ?
ਸਤਿ ਸ਼੍ਰੀ ਅਕਾਲ ਭਾਬੀ। ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਹੋਰ ਕਿੱਦਾਂ ਕਾਰੋਬਾਰ?
ਵਧੀਆ, ਠੀਕ ਠਾਕ, ਕਿਰਪਾ ਮਾਲਕ ਦੀ।
ਚਲੋ ਚਲੋ ਚੰਗਾ।
ਹੋਰ ਸੁਣਾਓ ਭਾਬੀ, ਕੀ ਗੱਲ ਬੜੇ ਪਰੇਸ਼ਾਨ ਜੇ ਲੱਗਣ ਦੇ ਜੇ?
ਪਰੇਸ਼ਾਨ ਤਾਂ ਇਦਾਂ ਹੀ ਆ ਫਿਰ।
ਚਲੋ ਬਹੁਤ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ, ਨਾਲ ਚਾਹ ਬਣਾਉਣੀ ਆ।
ਆਓ ਜਾ ਲਿਆ।
ਰਵੀ ਦਾ ਨਾ ਬਾਹਰ ਦਾ ਕੰਮ ਬਣ ਗਿਆ, ਉਹਦੇ ਡਈ ਆ ਬਲਜੀਤ ਨਾਲ ਗੱਲਬਾਤ ਕਰਨ।
ਅੱਛਾ, ਠੀਕ ਆ।
ਭਾਬੀ ਜੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਕੀ ਹੋਇਆ ਜੇ ਵੀਰ ਨਹੀਂ ਹੈਗਾ ਹੁਣ ਤੇ? ਮੈਂ ਰਵੀ ਦਾ ਚਾਚਾ ਵਾਂ, ਮੈਨੂੰ ਸਾਰੇ ਫਿਕਰ ਵਾ। ਜਿੱਦਾਂ ਦੀ ਰਾਜਵਿੰਦਰ ਉਦਾਂ ਦਾ ਰਵੀ ਹੈ ਸਾਨੂੰ। ਤੁਸੀਂ ਕਿਸੇ ਗੱਲ ਦੀ ਟੈਨਸ਼ਨ ਲੈਣੀ, ਜਿੱਥੇ ਜਾਣਾ ਵਾ ਦੱਸੋ, ਜਾਵਾਂਗੇ ਵੀ, ਪੈਸੇ ਧੇਲਾ ਵੀ ਲਾਵਾਂਗੇ। ਇਹ ਤੁਸੀਂ ਕਿੱਦਾਂ ਦੀ ਗੱਲ ਕਰਦੇ ਜੀ?
ਉਹ ਤਾਂ ਗੱਲ ਹੈ ਰਘਵੀਰ, ਪਰ ਮੈਂ ਇਹ ਸੋਚਦੀ ਵੀ ਇੰਨੇ ਪੈਸੇ ਆ ਕਿੱਥੋਂ ਦਊਂਗੀ, ਕੀ ਕਰੂੰਗੀ ਮੈਂ। ਚੱਲ ਮੈਂ ਇਹ ਸੋਚਦੀ ਆ ਵੀ ਜੇ ਨਹੀਂ ਤੇ ਤੁਸੀਂ ਏਦਾਂ ਕਰੋ ਵੀ ਮੇਰੀ ਪੈਲੀ ਜਿਹੜੀ ਹੈ ਨਾ ਉਹ ਗਹਿਣੇ ਰੱਖ ਲਓ ਤੇ ਮੈਨੂੰ ਪੈਸੇ ਦੇ ਦਿਓ। ਚੱਲ ਉੱਥੇ ਕੰਮ ਤੇ ਸੈੱਟ ਹੋ ਜਾਊਗਾ ਮੁੰਡਾ, ਜਦੋਂ ਮੈਨੂੰ ਪੈਸੇ ਘੱਲੀ ਜਾਊਗਾ ਤੇ ਮੈਂ ਥੋੜੇ ਥੋੜੇ ਉਹਦੇ ਹਿਸਾਬ ਨਾਲ ਤੁਹਾਡੇ ਲਾਈ ਜਾਊਂਗੀ।
ਭਾਬੀ, ਫਿਰ ਤੂੰ ਸਾਨੂੰ ਬਗਾਨਾ ਹੀ ਸਮਝਿਆ ਨਾ। ਅਸੀਂ ਰਾਜਵਿੰਦਰ ਤੇ ਰਵੀ 'ਚ ਕੋਈ ਫਰਕ ਨਹੀਂ ਕਿ ਕਰਦੇ। ਇਹ ਗੱਲ ਕਹਿ ਕੇ ਤੁਸੀਂ ਤਾਂ ਸਾਨੂੰ ਨੀਵਾਂ ਵਿਖਾਤਾ ਵਾ।
ਨਹੀਂ ਨਹੀਂ, ਮੈਂ ਤੈਨੂੰ ਨੀਵਾਂ ਨਹੀਂ ਵਿਖਾਉਂਦੀ, ਇੰਨਾ ਤਾਂ ਮੈਨੂੰ ਪਤਾ ਹੀ ਆ, ਇੰਨੀ ਤੇ ਮੈਨੂੰ ਆਸ ਹੀ ਆ ਕਿ ਤੂੰ ਮੈਨੂੰ ਨਿਰਾਸ਼ਾ ਨਹੀਂ ਮੋੜਦਾ। ਪਰ ਫੇਰ ਵੀ ਹੁਣ ਤੂੰ ਵੀ ਬਾਲ ਬੱਚੇ ਵਾਲਾ ਵਾਂ, ਘਰ ਗ੍ਰਹਿਸਤੀ ਵਾਲਾ ਵਾਂ, ਤੇ ਮੈਂ ਨਹੀਂ, ਚੱਲ ਕੋਈ ਗੱਲ ਨਹੀਂ, ਪੈਲੀ ਮੈਂ ਹੋਰ ਵੀ ਕਿਤੇ ਰੱਖਣੀ ਤੇ ਮੈਂ ਤੈਨੂੰ ਦੇ ਦੇਣੀ।
ਕੋਈ ਗੱਲ ਨਹੀਂ ਭਾਬੀ, ਤੂੰ ਚਿੰਤਾ ਨਹੀਂ ਕਰਨੀ, ਜਿੰਨੇ ਪੈਸੇ ਲੱਗਦੇ ਨਾ ਅਸੀਂ ਲਾਵਾਂਗੇ।
ਚਲੋ ਪਹਿਲ ਤੇ ਤੇਰੀ ਆ, ਜਿੱਦਾਂ ਤੂੰ ਕਰਨਾ ਵਾ ਕਰ ਲਾ, ਜਿੱਦਾਂ ਤੇਰਾ ਸੂਤ ਆਉਂਦਾ ਮੈਨੂੰ ਦੱਸ ਦੇ। ਧੰਨਵਾਦ ਰਘਬੀਰ ਤੇਰਾ, ਤੂੰ ਤੇ ਇੰਨੀ ਗੱਲ ਕਹਿ ਕੇ ਨਾ ਮੇਰਾ ਸਾਰਾ ਦਿਲ ਦਾ ਬੋਝ ਹੀ ਲਾਤਾ ਵਾ। ਸ਼ੁਕਰ ਵਾ ਪਰਮਾਤਮਾ ਤੇਰੀ ਵੱਡੀ ਵੱਡੀ ਉਮਰ ਕਰੇ।
ਭਾਬੀ, ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ ਤੁਸੀਂ।
ਚਲੋ ਠੀਕ ਵਾ, ਚਾਚੇ ਵੀ ਤੇ ਪਿਓ ਹੀ ਹੁੰਦੇ ਆ। ਚਲੋ ਜੇ ਤੂੰ ਅੱਜ ਤੂੰ ਉਹਦੀ ਬਾਂਹ ਫੜੇਗਾ, ਕੱਲ ਨੂੰ ਤੁਹਾਡੀ ਉਹ ਫੜੂਗਾ, ਤੁਹਾਡੇ ਸਿਰ ਤੇ ਤੂੰ ਅੱਗੇ ਜੰਮਿਆ ਪਲਿਆ ਵਾ।
ਤੇ ਹੋਰ। ਇਹ ਤੇ ਭਾਬੀ ਇੱਕ ਦੂਜੇ ਦੇ ਸਾਥ ਨਾਲ ਹੀ ਆ, ਕਿਹੜਾ ਕਿਸੇ ਨੇ ਕੋਈ ਲੈ ਜਾਣਾ ਵਾ ਇੱਥੋਂ।
ਬਸ ਬਸ।
ਚਲੋ ਕਲ- ਕਰੋ ਗੱਲਾਂ ਬਾਤਾਂ, ਮੈਂ ਚਾਹ ਲੈ ਆਵਾਂ।
ਜਾ ਲਿਆ ਛੇਤੀ। ਬਾਕੀ ਇਹ ਹੈ ਕਿ ਦੇਣ ਵਾਲੇ ਤੇ ਪ੍ਰਮਾਤਮਾ, ਅਸੀਂ ਕੌਣ ਆ ਕੋਈ ਕਰਨ ਵਾਲੇ ਕਿਸੇ ਦਾ।
ਔਰ ਮੈਂ ਵੀ ਆਨੀ ਚੱਲ ਚੰਗੇ ਥਾਂ ਲੱਗ ਜੂਗਾ, ਚੱਲ ਜੂਗਾ, ਚਾਰ ਪੈਸੇ ਕਮਾਊਗਾ ਤੇ ਸਾਡਾ ਵੀ ਹੱਥ ਸੌਖਾ ਹੋਊ।
ਆ ਚੱਲ ਤੇਰੀ ਵੀ ਜਿਹੜੀ ਰਹਿੰਦੀ ਜ਼ਿੰਦਗੀ ਸੌਖੀ ਲੰਘ ਜੂਗੀ।
ਔਰ ਤੇਰੇ ਸਾਹਮਣੇ ਕਿੰਨੀ ਔਖੀ ਕੱਟੀ ਆ।
ਆਹ ਤਾਂ ਤੂੰ ਵੀ ਹੁਣ ਉਹਦੇ ਸਿਰ ਤੇ ਹੀ ਆ।
ਆ ਕੋਈ ਆ ਕੋਈ ਜ਼ਿੰਦਗੀ ਕੱਟਣ ਥੋੜੀ ਹੁੰਦੀ।
ਚਲੋ ਜੇ ਪਰਮੇਸ਼ਰ ਨੇ ਦੁੱਖ ਪਾਇਆ ਤੇ ਪਰਮੇਸ਼ਰ ਨੇ ਕੱਟਣਾ ਵਾ।
ਬਸ ਬਸ, ਉਹਨੇ ਹੀ ਕੱਟਣਾ, ਉਹਨੂੰ ਦੋਸ਼ ਥੋੜੀ ਕੋਈ।
ਆਹ ਤੇ ਹੋਰ।
ਉੱਠੋ।
ਹੂੰ, ਕੀ ਆ?
ਤੁਹਾਡਾ ਦਿਮਾਗ ਠੀਕ ਵਾ? ਉਹ ਆ ਕੁਛ ਕਰਨ ਤੋਂ ਪਹਿਲਾਂ ਪਹਿਲਾਂ ਘਰ ਚ ਕਿਸੇ ਨਾਲ ਸਲਾਹ ਤੇ ਕਰ ਲਿਆ ਕਰੋ, ਉਹ ਪੁੱਛ ਤੇ ਲਿਆ ਕਰੋ ਵੀ ਕੀ ਬਣੂਗਾ ਤੇ ਕੀ ਨਹੀਂ। ਝੱਟ ਵਾਅਦੇ ਕਰਨ ਡੈ ਪੈਂਦੇ ਆ।
ਓਏ ਭਗਵਾਨੇ, ਕੀ ਐਡੀ ਹਨੇਰੀ ਆ ਗਈ ਆ, ਐਡੀ ਤਪੀ ਫਿਰਦੀ ਆ, ਠੰਡੀ ਹੋ, ਕੀ ਗੱਲ ਹੋਈ ਹੈ?
ਨਹੀਂ, ਤੁਸੀਂ ਦਸ ਲੱਖ ਦਾ ਵਾਅਦਾ ਕਰ ਦਿੱਤਾ ਵਾ, ਉਧਰੋਂ ਕੁੜੀ ਦਾ ਖਰਚਾ, ਤੁਹਾਡੀ ਕੋਈ ਲੋਟ ਲੂਟ ਨਹੀਂ ਨਿਕਲੀ ਆ ਤੇ ਮੈਨੂੰ ਦੱਸ ਦਿਓ।
ਓਏ ਵਾਹਿਗੁਰੂ ਦੇਣ ਦਿਆ ਵਾ, ਤੈਨੂੰ ਕਾਹਦੀ ਟੈਨਸ਼ਨ ਵਾ? ਵਾਹਿਗੁਰੂ ਦਾ ਤਾਂ ਬਥੇਰਾ ਕੁਝ ਵਾ, ਜੋ ਕਰਨਾ ਪਰਮੇਸ਼ਰ ਨੇ ਕਰਨਾ, ਅਸੀਂ ਕੌਣ ਆ ਕੋਈ ਕਰਨ ਵਾਲੇ ਜਾਂ ਕਿਸੇ ਨੂੰ ਕੋਈ ਦੇਣ ਵਾਲੇ?
ਉਹ ਬਾਬਾ, ਕਰਨਾ ਤੇ ਮਹਾਰਾਜ ਨੇ ਹੀ ਆ, ਪਰ ਮੈਨੂੰ ਟੈਨਸ਼ਨ ਪੈ ਜਾਂਦੀ ਆ। ਤੁਹਾਨੂੰ ਕਿਉਂ ਨਹੀਂ ਟੈਨਸ਼ਨ ਪੈਂਦੀ? ਨਾਲੇ ਇੱਕ ਪਾਸੇ ਤੁਸੀਂ ਗੱਡੀ ਦਾ ਲਾਰਾ ਕੁੜੀ ਨੂੰ ਲਾਤਾ ਵਾ, ਇੱਕ ਪਾਸੇ ਉਹਦੀ ਪੜ੍ਹਾਈ ਹੋਣ ਡਈ ਆ, ਉਹਦੇ ਤੇ ਵੀ ਬਥੇਰਾ ਪੈਸਾ ਲੱਗਦਾ, ਮੁੜ ਕੇ ਉਹਦਾ ਕੋਰਸ ਕਰਾਉਣੇ, ਕਈ ਕੁਛ ਚਾਹੀਦਾ ਉਹਨੂੰ। ਮੁੜ ਕੇ ਤੁਸੀਂ ਦਸ ਲੱਖ ਉੱਥੇ ਕਿੱਦਾਂ ਦਓਗੇ? ਤੁਹਾਨੂੰ ਆਪਣੇ ਆਪ ਨਹੀਂ ਸਮਝ ਆਉਂਦੀ, ਉਹ ਇੰਨਾ ਕਰਜ਼ਾ ਕਿੱਥੋਂ ਚੁੱਕਣਾ ਵਾ? ਇੰਨੇ ਪੈਸੇ ਆਪਣੇ ਕੋਲ ਹੈਗੇ ਆ?
ਉਹ ਬਲਜੀਤ, ਗੁਰਬਾਣੀ 'ਚ ਵੀ ਲਿਖਿਆ ਵਾ, ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲਖਵਾਰ। ਆਪਣੇ ਸੋਚਿਆ ਕੁਛ ਨਹੀਂ ਹੋਣਾ, ਜੋ ਕਰਨਾ ਜੋ ਦੇਣਾ ਉਹ ਮਾਲਕ ਨੇ ਪਰਮੇਸ਼ਰ ਨੇ ਹੀ ਦੇਣਾ ਵਾ। ਤੂੰ ਨਾ ਇੰਨੀ ਚਿੰਤਾ ਕਰਿਆ ਕਰ ਤੇ ਨਾ ਮੈਨੂੰ ਚਿੰਤਾ ਦਿਆ ਕਰ ਤੂੰ।
ਉਹ ਫੇਰ ਵੀ ਬੰਦਾ ਘਰ 'ਚ ਮਾੜੀ ਮੋਟੀ ਤੇ ਸਲਾਹ ਕਰੇ। ਉਹ ਜਿੱਦਾਂ ਹੁਣ ਤੁਹਾਡੀ ਭਾਬੀ ਆਈ ਸੀ, ਚੱਲ ਤੁਸੀਂ ਗੱਲ ਕਰਦੇ, ਆਲੇ ਟਾਲੇ ਪਾਉਂਦੇ, ਬਾਅਦ 'ਚ ਬਹਿ ਕੇ ਆਪਾਂ ਸਲਾਹ ਕਰਦੇ, ਕੋਈ ਹਾਂਡਾ ਸਾਂਡਾ ਕਰਦੇ, ਫੇਰ ਉਹਨੂੰ ਹਾਂ ਕਰਦੇ।
ਤੇ ਹਾਂਡਾ ਸਾਂਡਾ ਹੋ ਗਿਆ ਸਮਝ ਤੂੰ। ਅਸੀਂ ਕਿਹੜੀ ਗੱ- ਗੱਡੀਆਂ ਤੇ ਗਿੱਜੇ ਆ ਕਿ ਅਸੀਂ ਗੱਡੀ ਤੇ ਹੀ ਜਾਂਦੇ ਹਾਂ ਅੱਗੇ ਅੱਗੇ ਵੀ ਮੋਟਰਸਾਈਕਲ ਤੇ ਜਾਂਦੇ, ਸਾਲ ਹਟ ਕੇ ਗੱਡੀ ਲੈ ਲਾਂਗੇ।
ਤੇ ਫਿਰ
ਜਿਹੜੀ ਰੰਗ ਰੋਗਨ ਦੀ ਗੱਲ ਆ, ਛੇ ਮਹੀਨੇ ਹਟ ਕੇ ਕਰਾ ਲਾਂਗੇ। ਅਸੀਂ ਕਿਹੜਾ ਵਿਆਹ ਧਰਿਆ ਵਾ ਕਿ ਜਿਹੜਾ ਸਾਨੂੰ ਹੁਣੇ ਕਾਹਲੀ ਆ ਕਿ ਇਹ ਰੰਗ ਹੁਣੇ ਹੀ ਕਰਾਉਣਾ ਵਾ ਤੇ ਗੱਡੀ ਹੁਣੇ ਹੀ ਲੈਣੀ ਹੈ।
ਉਹ ਬਾਬਾ ਠੀਕ ਆ, ਇੱਕ ਪਾਸੇ ਤੁਸੀਂ ਵਾਅਦਾ ਕਰ ਲਿਆ ਕੁੜੀ ਨੂੰ, ਇੱਕ ਪਾਸੇ ਹੁਣ ਜਦੋਂ ਹੁਣ ਉਹਨੂੰ ਕਹੋਗੇ ਵੀ ਅਸੀਂ ਗੱਡੀ ਨਹੀਂ ਲੈਣੀ, ਉਹਦਾ ਦਿਲ ਨਾ ਟੁੱਟੂਗਾ? ਤੁਸੀਂ ਆਪੇ ਸੋਚੋ ਹਾਂ।
ਉਹ ਮੇਰੀ ਧੀ ਬੜੀ ਸਿਆਣੀ ਆ, ਉਹ ਸਮਝਦੀ ਆ ਗੱਲ ਨੂੰ। ਨਾਲੇ ਜਿਹੜਾ ਰਵੀ ਆ, ਉਹਦਾ ਭਰਾ ਹੀ ਲੱਗਦਾ ਵਾ, ਕੋਈ ਓਪਰਾ ਥੋੜੀ ਆ। ਜਦੋਂ ਉਹਨੂੰ ਪਤਾ ਲੱਗੂਗਾ ਉਹਦਾ ਕੈਨੇਡਾ ਦਾ ਵੀਜ਼ਾ ਲੱਗਣ ਦਾ ਤੇ ਅਸੀਂ ਉਹਦੀ ਹੈਲਪ ਕਰਨੇ ਆ, ਉਹਨੂੰ ਸਗੋਂ ਸਾਡੇ ਤੇ ਮਾਣ ਮਹਿਸੂਸ ਹੋਣਾ ਵਾ ਕਿ ਮੇਰਾ ਮਾਂ ਪਿਓ ਕਿੰਨਾ ਚੰਗਾ ਵਾ।
ਉਹ ਮੈਨੂੰ ਦੱਸੋ ਪਹਿਲਾਂ, ਅੱਗੇ ਕਦੀ ਮੈਂ ਤੁਹਾਨੂੰ ਡੱਕਿਆ ਵਾ ਉਹਨਾਂ ਦੀ ਹੈਲਪ ਕਰਨ ਤੋਂ? ਮੈਂ ਤਾਂ ਕਹਿੰਨੀ ਆ ਚਲ ਉਹਨਾਂ ਦਾ ਮੁੰਡਾ ਵੀ ਵੱਧ ਚੜ ਕੇ ਪੜ੍ਹੇ ਤੇ ਚਲ ਕਿਸੇ ਪਾਸੇ ਟਿਕਾਣੇ ਲੱਗ ਜੇ। ਉਹ ਅਸੀਂ ਕਿਸੇ ਨਾਲ ਕਿਤੇ ਬੁਰਾ ਥੋੜੀ ਚਾਹੁੰਦੇ ਆ, ਪਰ ਫੇਰ ਵੀ ਬੜੀਆਂ ਬੜੀਆਂ ਵੱਡੀਆਂ ਰਕਮਾਂ ਹੁੰਦੀਆਂ ਵਾ, ਉਹ ਦੇਣ ਲੱਗਿਆ ਬੜਾ ਕੁਝ ਸੋਚਣਾ ਪੈਂਦਾ ਵਾ।
ਉਹ ਕੋਈ ਗੱਲ ਨਹੀਂ, ਹੁਣ ਜੇ ਮੈਂ ਹਾਂ ਕਰਤੀ ਆ ਤੇ ਸੋਚਾਂ ਸੋਚੇ ਜੋ ਕੋਈ ਵੀ ਹੈਗਾ, ਜੋ ਪਰਮੇਸ਼ਰ ਤੇ ਮੈਨੂੰ ਆਸ ਵਾ, ਪਰਮੇਸ਼ਰ ਨੇ ਹੀ ਕਰਨਾ ਜੋ ਕਰਨਾ ਵਾ।
ਚਲੋ ਠੀਕ ਆ, ਜੋ ਤੁਹਾਨੂੰ ਚੰਗਾ ਲੱਗੇ ਨਾ ਉਹ ਤੁਸੀਂ ਕਰੋ ਫਿਰ।
ਚੱਲ ਠੀਕ ਆ, ਤੂੰ ਵੀ ਨਿਬੇੜ ਲੈ ਕੰਮ ਧੰਦਾ, ਤੂੰ ਤੇ ਮੇਰੀ ਕੱਚੀ ਨੀਂਦ ਉਠਾਲਤਾ ਮੈਨੂੰ। ਹੁਣ ਮੈਨੂੰ ਘੜੀ ਨੀਂਦ ਵੀ ਨਹੀਂ ਆਉਣੀ, ਮੈਂ ਥੱਕਿਆ ਟੁੱਟਿਆ ਆਇਆ ਬਾਹਰੋਂ ਅੱਗੇ।
ਕਾਹਦੀਆਂ ਤੁਹਾਨੂੰ ਨੀਂਦਾਂ ਚੜ ਗਈਆਂ ਵਾ? ਇੱਕ ਪਾਸੇ ਤੁਸੀਂ ਆਹ ਕੰਮ ਰੋ- ਆਰੰਭ ਲਿਆ ਵਾ, ਇੱਕ ਪਾਸੇ ਤੁਹਾਨੂੰ ਨੀਂਦ ਆ ਗਈ। ਉਹ ਨੀਂਦ ਆ ਕਿੱਦਾਂ ਜਾਂਦੀ ਆ? ਮੈਨੂੰ ਤਾਂ ਟੈਨਸ਼ਨ ਪੈ ਗਈ ਆ।
ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਸਾਰੇ ਕੰਮ ਰਾਸ ਆ ਜਾਣੇ ਆ। ਤੂੰ ਕਾਹਲੀ ਬੜੀ ਪੈਣੀ ਆ।
ਫਿਰ ਤੁਸੀਂ ਨਹੀਂ ਮੇਰੀ ਗੱਲ ਮੰਨਣੀ?
ਉਹ ਬਲਜੀਤ, ਤੂੰ ਘਬਰਾਉਣੀ ਕਿਹੜੀ ਗੱਲ ਨੂੰ? ਮਹਾਰਾਜ ਨੇ ਛੱਤ ਤੇ ਦਿੱਤੀ ਹੈ ਨਾ, ਅਸੀਂ ਕਿਹੜਾ ਕਿਤੇ ਬਾਹਰ ਬੈਠੇ ਆਂ, ਰੜੇ ਥਾਂ ਬੈਠੇ ਆ ਇਹ ਜਿਹੜੀ ਸਾਨੂੰ ਕੋਈ ਚਿੰਤਾ ਵਾ? ਛੇ ਮਹੀਨੇ ਹਟ ਕੇ ਕਰਾ ਲਾਂਗੇ।
ਚਲੋ ਬਾਬਾ ਠੀਕ ਆ, ਤੁਹਾਡੀ ਮਰਜ਼ੀ ਆ, ਕਰੋ ਫਿਰ ਤੁਹਾਡਾ ਜੋ ਜੀ ਕਰਦਾ ਵਾ।
ਉੱਦਾਂ ਨਾ ਭਾਬੀ ਨੂੰ ਵੀ ਹਾਂ ਕਰ ਦਿੱਤੀ ਆ ਤੇ ਬਲਜੀਤ ਵੀ ਆਪਣੇ ਥਾਂ ਸਹੀ ਆ। ਚਲੋ ਕੋਈ ਨਹੀਂ, ਫਸਲ ਜਿੱਦਾਂ ਦੀ ਵੀ ਹੈਗੀ ਚੰਗੀ ਮਾੜੀ ਵੱਢ ਕੇ ਮੰਡੀ 'ਚ ਸੁੱਟਾਂਗੇ ਤੇ ਪੈਸਾ ਧੇਲਾ ਸਾਰੇ ਦਾ ਸਾਰਾ ਦੇ ਦਾਂਗੇ ਭਾਬੀ ਨੂੰ। ਤੇ ਜੇ ਸਾਰਾ ਪੈਸਾ ਧੇਲਾ ਭਾਬੀ ਨੂੰ ਦੇ ਦਿੱਤਾ ਤੇ ਮੁੜ ਕੇ ਦੋਹਰੇ ਫਸਲ ਵੀ ਬੀਜਣੀ। ਚੱਲ ਕੋਈ ਨਹੀਂ, ਆਪੇ ਪਰਮੇਸ਼ਰ ਕੋਈ ਨਾ ਕੋਈ ਹੀਲਾ ਕਰੂਗਾ ਹੀ ਨਾ। ਹੁਣ ਵੀਰ ਤੇ ਹੈ ਨੀਗਾ, ਹੁਣ ਭਾਬੀ ਕੋ ਮੁੱਖ ਥੋੜੀ ਮੋੜ ਜਾਣਾ ਵਾ। ਹਾਂ, ਇੱਕ ਕੰਮ ਹੈਗਾ ਵਾ ਕਿ ਜੇ ਪੈਸੇ ਥੁੜਦੇ ਜਾਪਣਗੇ ਤੇ ਬਲਜੀਤ ਤੋਂ ਚੋਰੀ ਭਾਬੀ ਨੂੰ ਪੈਸੇ ਦੇ ਦੂੰਗਾ, ਫਿਰ ਆਪੇ ਹੌਲੀ ਹੌਲੀ ਲਾਉਂਦਾ ਰਹੂੰਗਾ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੇ ਤੇ ਡੋਰੀਆਂ ਵਾ, ਜਿੱਦਾਂ ਤੂੰ ਆਪਣੇ ਬੱਚੇ ਦੇ ਅੱਗੇ ਲਾਜ ਰੱਖੀ ਸੀ ਨਾ, ਉਦਾਂ ਹੀ ਹੁਣ ਲਾਜ ਰੱਖੀ। ਮੇਰੇ ਵੀਰ ਦੇ ਪੁੱਤ ਨੂੰ ਚੰਗੇ ਕਾਰੋਬਾਰ ਤੇ ਲਾਵੀਂ, ਉਹਦੀ ਬਾਂਹ ਫੜੀ, ਅੰਗ ਸੰਗ ਸਹਾਈ ਹੋਵੀਂ ਉਹਦੀ ਹੁਣ ਤੂੰ। ਵਾਹਿਗੁਰੂ ਤੇਰੇ ਤੇ ਡੋਰੀਆਂ ਵਾ ਸਾਰੀਆਂ ਹੀ ਹੁਣ ਤੇ।
ਰਘਬੀਰ ਆਇਓ।
ਮੈਂ ਭੈਣ ਆਈ ਆ। ਸਤਿ ਸ਼੍ਰੀ ਅਕਾਲ ਭੈਣ।
ਹਾਂ, ਸਤਿ ਸ਼੍ਰੀ ਅਕਾਲ ਵੀਰ, ਕਿੱਦਾਂ ਠੀਕ ਵਾ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਵਾ, ਸਭ ਵਧੀਆ ਸਭ।
ਹੋਰ ਇਕੱਲੇ ਆਏ ਜੇ?
ਫੇਰ ਕੀ ਕੱਲੀ ਆਈ ਆ ਤੇ?
ਹਾਂ
ਆ ਲਓ ਭੈਣ ਜੀ।
ਹਾਂ ਕੋਈ ਨੀ,
ਮੈਂ ਕਿਹਾ ਨਾਲ ਕਿਸੇ ਨੂੰ ਲੈ ਹੀ ਆਉਂਦੇ,
ਚੱਲ ਕੋਈ ਗੱਲ ਨੀ ਬਲਜੀਤ।
ਨਾਲੇ ਆਹ ਡੱਬਾ।
ਡੱਬਾ ਖੁਸ਼ੀ ਦਾ ਤੁਹਾਡੀ ਭਣੇਵੀਂ ਮੰਗਤੀ ਆ।
ਚਲੋ ਵਧੀਆ, ਚੱਲ ਭੈਣ ਵਧਾਈਆਂ ਬਹੁਤੀਆਂ ਬਹੁਤੀਆਂ।
ਚੱਲ ਭੈਣ ਜੀ ਤੁਹਾਨੂੰ ਬਹੁਤੀਆਂ ਵਧਾਈਆਂ ਹੋਣ।
ਤੇ ਕੱਲੀ ਕੱਲੀ ਨੇ ਵੇਖ ਵਿਖਾ ਲਿਆ, ਦੱਸਿਆ ਹੀ ਨਹੀਂ।
ਰਘਬੀਰ ਕੰਮ ਤੇ ਇਹ ਬਣਿਆ, ਗਏ ਉਹਨਾਂ ਦੱਸ ਪਾਈ ਗੁਆਂਢੀਆਂ ਨੇ ਤੇ ਗਏ ਵੇਖਣ ਵਾਸਤੇ, ਤੇ ਸਾਨੂੰ ਮੁੰਡਾ ਪਸੰਦ ਆ ਗਿਆ, ਉਹਨਾਂ ਨੂੰ ਕੁੜੀ ਪਸੰਦ ਆ ਗਈ, ਉਹਨਾਂ ਤੇ ਹੱਸ ਕੇ ਰਿਸ਼ਤਾ ਕੀਤਾ ਕੁੜੀ ਦਾ।
ਅੱਛਾ ਆ
ਤੇ ਕਹਿੰਦੇ ਆ ਕਿ ਤੁਸੀਂ ਹੁਣ ਰੁਪਈਆ ਰੱਖ ਲਓ, ਤੇ ਫਿਰ ਮੈਨੂੰ ਤੁਹਾਡੇ ਤੱਕ ਆਉਣ ਦੀ ਨਾ ਨੌਬਤ ਹੀ ਨਹੀਂ ਪਹੁੰਚੀ।
ਚੱਲ ਕੋਈ ਨਹੀਂ, ਜਿਹੜਾ ਕੰਮ ਹੋ ਜੇ ਉਹ ਚੰਗਾ ਵਾ।
ਆਹੋ, ਤੇ ਮੈਂ ਆਖਣ ਡਈ ਕਿ ਚੱਲ ਹੁਣ ਤੇ ਵਧਾਈ, ਵਿਆਹ ਵੀ ਨਾਲ ਹੀ ਕਰ ਦਿੱਤਾ।
ਤੇ ਫਿਰ ਹੁਣ ਵਿ- ਵਿਆਹ ਵੀ ਨਾਲੇ ਦੇ ਦਿੱਤਾ ਵਾ?
ਹੁਣ ਮੁੰਡਾ ਬਾਹਰੋਂ ਆਇਆ ਈ ਕੈਨੇਡਾ ਤੋਂ, ਪੱਕਾ ਵਾ ਪੀਆਰ।
ਤੇ ਮੁੰਡਾ ਕੀ ਕਰਦਾ ਵਾ? ਚੱਲ ਵਧੀਆ ਫਿਰ ਤੇ ਭੈਣ, ਜਿਹੜਾ ਭਾਰਾ ਲੱਥ ਜੇ ਉਹ ਚੰਗਾ ਵਾ।
ਆਹੋ ਤੇਰੀ ਗੱਲ ਤੇ ਸਿਆਣੀ ਆ, ਤੇ ਭਾਜੀ ਤੇਰੇ ਦੀ ਤਨਖਾਹ ਵੀ ਹਿਸਾਬ ਦੀ ਆ, ਚਾਲੀ ਪੰਜਾਹ ਹਜ਼ਾਰ ਰੁਪਈਆ ਵਾ, ਤੇ ਪੈਲੀ ਬੰਨਾ ਵੀ ਓਨਾ ਕੁ ਵਾ, ਤੇ ਉਹਨਾਂ ਵੀ ਵਿਆਹ ਨਾਲ ਹੀ ਮੰਗ ਲਿਆ ਵਾ। ਤੇ ਹੁਣ ਮੇਰਾ ਇਰਾਦਾ ਵਾ ਕਿ ਨਾਲ ਹੀ ਕਰਕੇ ਤੇ ਕੰਮ ਨਿਬੇੜ ਦੇਨੀ ਆ। ਤੇ ਮੈਂ ਤੇ ਆਈ ਸੀ ਤੇਰੇ ਵੱਲ ਕੰਮ, ਮੈਂ ਚੱਲ ਥੋੜੀ ਬਹੁਤੀ ਮਦਦ ਕਰਦਾ ਮੇਰੀ।
ਚੱਲ ਕੋਈ ਨਹੀਂ ਭੈਣ, ਜਿੰਨੇ ਜੋਗੇ ਹੈਗੇ ਆ ਕਰਾਂਗੇ, ਚਿੰਤਾ ਕਿਹੜੀ ਗੱਲ ਦੀ ਕਰਦੀ ਆ ਤੂੰ?
ਉਹ ਤਾਂ ਪਤਾ ਮੈਨੂੰ ਤੂੰ ਕਰੇਂਗਾ, ਤੇ ਚੱਲ ਮੇਰਾ ਮਾਂ ਪਿਓ ਜਿੰਦਾ ਹੁੰਦਾ ਮੈਂ ਉਹਨਾਂ ਨੂੰ ਥੋੜਾ ਬਹੁਤਾ ਅਹਿਸਾਨ ਕਰਦੀ, ਵੱਡਾ ਭਰਾ ਹੁੰਦਾ ਉਹਨੇ ਵੀ ਬੜਾ ਕੁਛ ਕਰਨਾ। ਹੁਣ ਸਾਰਿਆਂ ਜਗ੍ਹਾ ਤੇ ਤੂੰ ਹੀ ਹੈਗਾ, ਹੁਣ ਤੂੰ ਹੀ ਕਰਨਾ ਵਾ ਗੱਜ ਵੱਜ ਕੇ। ਤੇ ਚੱਲ ਜਿਹੜਾ ਆਉਣਾ ਵਾ ਨਾਨਕਿਆਂ ਨੇ, ਉਹ ਤਾਂ ਤੁਸੀਂ ਆਉਣਾ ਹੀ ਆਉਣਾ ਵਾ, ਸਾਰਾ ਕੁਛ ਕਰਨਾ ਵਾ। ਤੇ ਜਿਹੜਾ ਥੋੜਾ ਜਿਹਾ ਮੇਰੇ ਨਾਲ ਹਿਸਾਬ ਨਾਲ ਕਰਦੀ ਪੰਜ ਕੁ ਲੱਖ ਰੁਪਈਆ।